ਸਰ ਇੱਕ ਗੋਲੀ ਚੱਲੀ ਆ ਇੱਥੇ ਪਿੰਡ ਬਲੇਰ ਖਾਨਪੁਰ ਕਿੰਨੀ ਜਣੇ ਆਏ ਆ ਇੱਥੇ ਇਹ ਐਕਚੁਅਲੀ ਦੋ ਪੇਸ਼ੈਂਟ ਆਏ ਸਾਡੇ ਕੋਲ ਇੱਕ ਅਫਤਾਰ ਸਿੰਘ son of ਕਰਨੈਲ ਸਿੰਘ ਇੱਕ ਨਵਜੋਤ ਸਿੰਘ son of ਸੁਖਵਿੰਦਰ ਸਿੰਘ ਇਹ ਪਲੇਅਰ ਇਹ ਖਾਨਪੁਰ ਗੋਲੀ ਚੱਲੀ ਆ ਇੱਕ ਗਨ ਸ਼ਾਟ ਦਾ ਸਾਡੇ ਕੋਲ ਆਇਆ ਸੀ ਅੱਛਾ ਜੀ ਕਿਦਾਂ ਡਾਕਟਰ ਸਾਹਿਬ ਇਹ ਹੁਣ ਈ ਰੈਫਰ ਕੀਤਾ ਕੀ ਕੀਤਾ ਇਹਨਾਂ ਨੂੰ ਕਿ ਟ੍ਰੀਟਮੈਂਟ ਹਾਂਜੀ ਹਫਤਾਰ ਸਿੰਘ ਦੇ ਜਿਹੜੀ ਸੱਜਿਆ ਤੇ ਗੋਲੀ ਲੱਗੀ ਸੀ ਮੋਸਟ ਪੋਬੇਬਲੀ ਜਿਹੜੀ ਬੁਲਟ ਹੈ ਉਹ ਹੈਂਡ ਦੇ ਵਿੱਚ ਹੀ ਹੈ ਜਦ ਤੱਕ ਲੋਜ ਜਿਹਦੇ ਕਰਕੇ ਉਹਨਾਂ ਦੇ ਸੈਚੂਰੇਸ਼ਨ ਵਾਈਟਲਸ ਡੀ ਅਰੇਂਜ ਹੋ ਗਏ ਜਿਹਦੇ ਕਰਕੇ ਰੈਫਰ ਕਰਨਾ ਪਿਆ ਦਰਜੋ ਸਿੰਘ ਪੇਸ਼ੈਂਟ ਮੇਰੇ ਫੈਲੋ ਡਾਕਟਰ ਨੇ ਦੇਖਿਆ ਉਹਨਾਂ ਨੇ ਵੀ ਉਹਨਾਂ ਦੇ ਵੀ ਸੀਰੀਅਸ ਆਫ ਕਾਜ ਉਹਨਾਂ ਨੂੰ ਵੀ ਸਾਨੂੰ ਅੱਗੇ ਕੌਣ ਸੀ ਡਾਕਟਰ ਸਾਹਿਬ ਉਹਨੂੰ ਡਿਊਟੀ ਤੇ ਡਾਕਟਰ ਨਵਦੀਪ ਨੇ ਚਿੰਦੇ ਦੇਖਿਆ ਅੱਛਾ ਤੇ ਕਿਸ ਤਰ੍ਹਾਂ ਹੁਣ ਰੈਫਰ ਕੀਤਾ ਤੁਹਾਨੂੰ ਹਾਂ ਉਹਨਾਂ ਨੂੰ ਰੈਫਰ ਕਰਨਾ ਪਿਆ ਦਿਲੇ ਗਿਆ ਆ ਦੇ ਕੇ ਸ਼ਿਕਾਇਤ ਨਾਲ ਕਾਰਵਾਈ ਜਾਂਚ ਦੇ ਕੇ ਬਿਆਨ ਦਰਜ ਕਰਦੇ ਆ ਕਿ ਕਹਿੰਦੇ ਆ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ ਇਹ ਸਰ ਕੋਈ ਪ੍ਰਾਣੀ ਦੰਗੇਸ਼ ਕੀ ਹੈਗਾ ਜੀ ਅਸੀਂ ਸਲਾਹ ਕਰਦੇ ਆ ਜੀ ਪਤਾ ਕਰਦੇ ਆ ਇਸ ਕੀ ਗੱਲ ਦੰਗੇਸ਼ ਹੈ ਜੀ ਪਤਾ ਕਰਕੇ ਦੱਸਾਂਗੇ